ਬਾਬਾ ਦੀਪ ਸਿੰਘ ਜੀ ਨੇ ਚਾਰ ਸਰੂਪ ਲਿਖੇ ਉਹਨਾਂ ਨੇ ਜੇ ਦੇਖਿਆ ਦੀਸਾਂ ਨੇ ਮਾ ਸਾਦਕ ਨਹੀਂ ਸੀ ਖਾਂਦੇ ਸਿਰ ਲੱਥ ਜਨਨ ਤਿੰਨ ਕੋ ਦੇ ਚੀਸ ਲੈ ਕੇ ਗਏ ਉਹ ਕੱਚੇ ਬੇਰ ਖਾ ਖਾ ਕੇ ਚਾਰ ਬੀੜਾ ਦੋਨੇ ਸਾਹਿਬ ਲਿਖੀਆਂ ਸੀ ਇਸ ਪ੍ਰਕਾਰ ਜਿਹੜੇ ਗੁਰਮੁਖ ਹੈ ਇਸ ਪ੍ਰਕਾਰ त्यागी ہوئی ਹੈ ਬਾਕੀ ਸਿੰਘਾਂ ਦਾ ਜ਼ਿਕਰ ਹੁੰਦਾ ਜਿਹੜਾ ਜਦੋਂ ਭੁੱਖ ਦਾ ਦੁੱਖ ਹੁੰਦਾ ਸੀ ਜੰਗਲਾਂ ਵਿੱਚ ਲਿਹਾ ਕਰਦੇ ਸਿੰਘ ਉਸ ਨੇ ਗਿਆਨੀ ਗਿਆਨ ਸਿੰਘ ਲਿਖਿਆ ਹੈ ਕੱਚੇ ਸ਼ਿਕਾਰ ਮਾਰ ਮਾਰ ਕੇ ਵੀ ਖਾਇਆ ਕਰਦੇ ਆਪਣੇ ਸਮੇਂ ਨੂੰ ਬਤੀਤ ਕਰਨ ਵਾਸਤੇ ਧਰਮ ਵਾਸਤੇ ਕੁਰਬਾਨੀ ਕਰਨ ਵਾਸਤੇ ਉਹ ਸਿੰਘ ਆਪਣੀਆਂ ਜਾਨਾਂ ਹੀਲ ਕੇ ਮੁਲਕ ਦੇ ਅੰਦਰੋਂ ਜ਼ੁਲਮ ਨੂੰ ਕੱਟਣ ਵਾਸਤੇ ਉਹਨਾਂ ਦਾ ਸਾਹਸ ਸਿੰਘ ਜਾਇਜ਼ ਸੀ ਇਸ ਪ੍ਰਕਾਰ ਦਾ ਖਾਣਾ ਜਿਹੜਾ ਸਵਾਦਾਂ ਵਾਸਤੇ ਖਾਣਾ ਹੈ ਤੇ ਇਹ ਤਾਂ ਇੱਕ ਵਿਸ਼ੇ ਭੋਗਣ ਦੀ ਇੱਛਾ ਨੂੰ ਲੈ ਕੇ ਤੇ ਆਪਣੇ ਆਪ ਨੂੰ ਬਾਹਲਾ ਮੋਟਾ ਤਾਜ਼ਾ ਹੋ ਜਾਵਾਂ ਇਸ ਖਿਆਲ ਕੇ ਬਾਣੀ ਦੇ ਅਸੂਲ ਅਰਸਾਰ ਜੋ ਬਾਣੀ ਨੂੰ ਪੜਨ ਵਾਲਾ ਆਦਮੀ ਹੈ ਕੋਤਾ ਮਾਸ ਦਾ ਜ਼ਰੂਰ ਤੇ ਆ ਗਈ ਕਰ ਦੇਵੇਗਾ ਜੇ ਆਪਣੀ ਮਰਜ਼ੀ ਕਰਨੀ ਉਹ ਕਿਵੇਂ ਕਰੇ